ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਿਬਾਜਪੁਰ। ਸ਼ਿਬਾਜਪੁਰ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਰਨਤਾਰਨ ਸਾਹਿਬ ਦਾ ਪਿੰਡ ਹੈਗਾ। ਪਿੰਡ ਬਾਹਮਣੀ ਵਾਲਾ, ਜਮਾਲਪੁਰ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਇੱਕ ਪਾਸੇ ਲਖਣਾ ਪਿੰਡ ਥੋੜ੍ਹੀ ਦੂਰੀ ਤੇ ਆ ਦੋਸਤੋ, ਘੁਰਕ ਪਿੰਡ, ਸੂਰ ਪਿੰਡ, ਇਹ ਜਿਹੜੇ ਦੋਸਤੋ ਫਤਿਹਪੁਰ ਸੁੱਗਾ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਹੈਗੇ ਆ। ਤੇ ਵੀਰ ਬਲਜੀਤ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ ਤੇ ਵਹਿੜਾਂ ਹੀ ਤੁਹਾਨੂੰ ਦਿਖਾਈਆਂ ਨੇ ਇਸ ਘਰੋਂ, ਠੀਕ ਆ ਜੀ। ਵਹਿੜਾਂ ਜ਼ਿਆਦੀਆਂ ਆਉਂਦੀਆਂ ਨੇ, ਕੋਈ ਦੋ ਦੋ ਤਿੰਨ ਤਿੰਨ ਨਗ ਹਰ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ। ਬਾਕੀ ਸਮੇਂ-ਸਮੇਂ ਨਾਲ ਕੋਈ ਵੀਰ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਨੇ। ਅੱਜ ਦੋਸਤੋ ਚਾਰ ਅਕਤੂਬਰ ਨੂੰ ਆਪਾਂ ਇਹ ਵੀਡੀਓ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਸਾਢੇ ਗਿਆਰਾਂ ਬਾਰਾਂ ਵਜੇ ਦਾ ਜਿਹੜਾ ਸਮਾਂ ਹੈਗਾ। ਪਸ਼ੂ ਤੋਂ ਤਿੰਨ ਦਿਖਾ ਦਾਂਗੇ, ਤਿੰਨੇ ਵਹਿੜਾਂ ਨੇ। ਪੂਰੀ ਡਿਟੇਲ ਆਪਾਂ ਵੀਰ ਬਲਜੀਤ ਤੋਂ ਲੈ ਲੈਂਦੇ ਆ, ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਾਈ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਵਧੀਆ ਜੀ।
ਅੱਛਾ ਬਲਜੀਤ ਵੀਰ, ਪਸ਼ੂ ਤਿੰਨੇ ਆਪਣੇ ਕੋਲ ਵਹਿੜਾਂ ਤੇ ਤਿੰਨੇ ਗੱਭਣ ਹੈ ਕਿ ਸੂਈਆਂ ਵੀ?
ਹਾਂਜੀ, ਤਿੰਨੇ ਤਿੰਨੇ ਗੱਭਣਾ ਜੀ।
ਤਿੰਨੇ ਗੱਭਣਾਂ ਜੀ, ਠੀਕ ਹੈ।
ਹਾਂਜੀ
ਤੇ ਕਿੰਨੇ ਕਿੰਨੇ ਸਮੇਂ ਹਜੇ ਲੈ ਜਾਣਗੀਆਂ ਖਿੱਚ ਖੁੱਚ ਕੇ?
ਵੀਰ ਜੀ, ਆਹ ਜਿਹੜੀ ਵੈੜ ਆ ਇਹ ਲੈ ਜਾਊਗੀ ਅੱਠ ਦਿਨ।
ਅੱਛਾ ਜੀ,
ਹਾਂਜੀ, ਇਹਨੇ ਯਾਰ ਕਿ ਤੀਜੇ ਸੂਏ ਸੂਣਾ ਜੋ।
ਠੀਕ ਆ,
ਹਾਂਜੀ, ਤੇ ਘਰ ਵਾਲੇ ਤੇ ਕਹਿੰਦੇ ਸੀ ਦੁੱਧ ਤੇਰਾਂ ਚੌਦਾਂ ਕਿਲੋ ਕੱਢਿਆ ਵਾ, ਬਾਕੀ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਪੰਦਰਾਂ ਦੁੱਧ ਕੱਢ ਦੂਗੀ।
ਹਾਂਜੀ। ਹੂੰ ਲਓ ਜੀ।
ਢਿੱਲਾਂ ਢੁੱਲਾਂ ਬਹੁਤ ਆ, ਬਾਕੀ ਠੰਡੀ ਸੀਲ ਆ।
ਤੇ ਸੂਆ ਦੋਸਤੋ ਤੀਜਾ ਸੂਣਾ, ਠੀਕ ਆ।
ਹਾਂਜੀ
ਕੋਈ ਅੱਠ ਦਸ ਦਸ ਕੁ ਦਿਨ ਲੈ ਜੂ ਹਨਾ, ਦਸ ਕੁ ਦਿਨ ਜਿਹੜੇ ਦੋਸਤੋ ਆਰਾਮ ਨਾਲ ਲੈ ਜਾਣੇ ਆ।
ਹਾਂਜੀ ਹਾਂਜੀ
ਸੋ ਹਵਾਨੇ ਦੀ ਕੁਆਲਿਟੀ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਬਿਲਕੁਲ ਢਿੱਲ ਢੁੱਲ ਤੁਸੀਂ ਆਪ ਹੀ ਦੇਖ ਲਓ ਵੀ ਲੇਵਾ ਜਿਹੜਾ ਪੂਰਾ ਟਾਈਟ ਕਰਕੇ, ਆਰਡਰ ਪੂਰਾ ਜਿਹੜਾ ਟਾਈਟ ਕਰਕੇ ਪਸ਼ੂ ਨੇ ਫਿਰ ਸੂਣਾ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਢਿੱਲ ਆ। ਹਾਂਜੀ, ਬਾਕੀ ਠੰਡੀ ਸੀਲ ਆ।
ਤੇ ਢਿੱਲ ਢੁੱਲ ਬਹੁਤ ਜ਼ਿਆਦੀ ਆ, ਠੰਡੀ ਧੀਰੀ ਆ, ਸੀਲ ਸਾਊ ਪੂਰੀ ਜ਼ਿਆਦੀ ਆ, ਤੁਸੀਂ ਵੇਖ ਸਕਦੇ, ਠੀਕ ਆ। ਲਾਲ ਰੰਗ ਦੇ ਵਿੱਚ ਆ ਤੇ ਸਿੰਗ ਥੋੜ੍ਹੇ ਥੋੜ੍ਹੇ ਹੈਗੇ ਆ ਨਾ ਜੀ, ਆਵੇ ਝੁੰਗੀ ਆ, ਆਹ ਵੇਖੋ, ਠੀਕ ਆ।
ਹਾਂਜੀ ਹਾਂਜੀ, ਝੁੰਗੀ ਆ ਜੀ। ਹਾਂਜੀ, ਬਾਕੀ
ਤੇ ਤੀਜਾ ਸੂਆ ਦੋਸਤੋ ਸੂਣਾ, ਠੀਕ ਆ ਜੀ, ਦੱਸਣ ਮੁਤਾਬਕ ਤੀਜਾ ਸੂਆ। ਬਾਕੀ ਥਣ ਥੁਣ ਪੂਰਾ ਮੁੱਠੀ ਵਾਲਾ ਕਰ ਜੂਗੀ, ਠੀਕ ਆ। ਥਣ ਵੈਸੇ ਮੁੱਠੀ ਵਾਲਾ, ਹੱਥੀ ਚਬਾਈ ਵਾਲਾ ਥਣ ਲੱਗਾ ਬੈਠ ਤੇ। ਬਾਕੀ ਦਸ ਕੁ ਦਿਨ ਹਜੇ ਸਮਾਂ ਲੈਂਦੀ ਆ। ਆਹ ਲਓ ਜੀ, ਹਾਂਜੀ ਤੋਰ ਦਿਓ ਵੀਰ ਬਲਜੀਤ, ਤੋਰ ਦਿਓ। ਆਹ ਦੇਖੋ ਜੀ, ਕੱਦ ਕੁੱਦ ਦੀ ਮੀਡੀਅਮ ਤੋਂ ਜਿਹੜੀ ਆ ਦੋਸਤੋ ਪਲੱਸ ਹਾਈਟ ਆ, ਠੀਕ ਆ। ਮੀਡੀਅਮ ਤੋਂ ਉੱਪਰ ਹਾਈਟ ਜਾਂਦੀ ਆ। ਤੇ ਤੋਰਾ ਤੁਸੀਂ ਵੇਖ ਸਕਦੇ ਜੇ ਵੈੜ ਦਾ। ਆਹ ਦੇਖੋ, ਹਜੇ ਤਿੱਪਣ ਸ਼ਾਇਦ ਹੀ ਆਉਂਦਾ ਹੋਊ ਨਾ, ਠੀਕ ਆ, ਤਿੱਪਣ ਸ਼ਾਇਦ ਹੀ ਆ।
ਹਾਂਜੀ ਹਾਂਜੀ, ਸ਼ਹਿਦ ਹੀ ਆਉਂਦਾ। ਹਾਂਜੀ
ਆਹ ਦੇਖੋ, ਆਹ ਲਓ ਜੀ, ਠੀਕ ਹੈ। ਲਿਓ ਜੀ ਬੰਨ ਦਈਏ, ਠੀਕ ਹੈ।
ਠੀਕ ਹੈ ਜੀ। ਬਾਕੀ ਹੈ ਸੀਲ ਸਾਊ ਆ, ਠੀਕ ਆ।
ਹਾਂਜੀ ਹਾਂਜੀ
ਤੇ ਕਿੰਨਾ ਮੁੱਲ ਬਈ ਰਹੂਗਾ ਇਹਦਾ?
ਵੀਰ ਜੀ, ਮੁੱਲ ਤੇ ਭਾਵੇਂ ਪੈਂਤੀ ਕਰ ਲਈਏ, ਮੁੱਲ ਕਰਾਂਗੇ ਤੇਤੀ ਹਜ਼ਾਰ, ਬੱਤੀ ਹਜ਼ਾਰ ਦੀ ਹਾਂ ਨਾ ਹੀ ਦੇਵਾਂਗੇ।
ਹਾਂਜੀ, ਬੱਤੀ ਹਜ਼ਾਰ ਦੀ ਲੈਣ ਦੇਣ,
ਹਾਂਜੀ, ਸੌ ਰੁਪਿਆ ਛੋੜ ਹੀ ਕਰਾਂਗੇ ਚੋਂ।
ਬੱਤੀ ਚੋਂ ਪੂਰੀ ਕਸਮੀ ਜੀ ਹੈ।
ਹਾਂਜੀ ਉਹ ਹਾਂਜੀ ਹਾਂਜੀ
ਲਓ ਵੀ ਦੋਸਤੋ, ਪਹਿਲਾਂ ਹੀ ਮੁੱਲ ਜਿਹੜਾ ਤੇਤੀ ਹਜ਼ਾਰ ਡਿਮਾਂਡ ਕੀਤੀ ਹੈ, ਲੈਣ ਦੇਣ ਤੇਤੀ ਹਜ਼ਾਰ ਵਿੱਚੋਂ ਜਿਹੜਾ ਹਜ਼ਾਰ ਰੁਪਈਆ ਛੋੜ ਬੱਤੀ ਹਜ਼ਾਰ, ਤੇ ਬੱਤੀ ਚੋਂ ਥੋੜ੍ਹੀ ਬਹੁਤੀ ਛੋੜ ਚੱਪਾ ਕੋਈ ਰੱਸਾ ਛਡਾਈ, ਠੀਕ ਹੈ।
ਹਾਂਜੀ। ਤੇ ਬਾਕੀ ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇਈ ਜਾਊਗੀ।
ਠੀਕ ਆ।
ਹਾਂਜੀ, ਬਾਕੀ ਠੰਡੇ।
ਆ ਜਿਹੋ ਜਿਹਾ ਹਵਾਨਾ ਚੱਡਾ ਲੱਗਦਾ ਵੀ ਲੇਵਾ ਪੂਰਾ ਭਰ ਗਈ, ਪੰਦਰਾਂ ਲੀਟਰ ਵਾਲੀ ਤਾਂ ਨਾਰਮਲ ਲੱਗਦੀ ਪਈ ਹੈ, ਠੀਕ ਆ।
ਹਾਂਜੀ ਹਾਂਜੀ, ਵੇਖੋ। ਹਾਂਜੀ ਹਾਂਜੀ
ਪੰਦਰਾਂ ਕੁ ਲੀਟਰ ਜਿਹੜਾ ਦੋਸਤੋ ਦੁੱਧ ਚਵਾ ਦੂਗੀ, ਠੀਕ ਆ। ਜਿਹੋ ਜਿਹੀ ਆਰਡਰ ਦੀ ਕੁਆਲਿਟੀ ਆ, ਜਿੱਡਾ ਕੁ ਢਿੱਲਾ ਹਵਾਨਾ ਬਿਲਕੁਲ ਸ਼ੋਅ ਹੁੰਦਾ ਪਿਆ।
ਹਾਂਜੀ।
ਬਾਕੀ ਤੁਸੀਂ ਆ ਵੇਖ ਲਓ, ਠੀਕ ਆ। ਅੱਗੇ ਨੂੰ ਵੀ ਲੇਵਾ ਉਹਨਾਂ ਕੁ ਤਿਆਰ ਕਰੂਗੀ ਤੇ ਪਿਛਲੇ ਪਾਸੇ ਨੂੰ ਵੀ। ਰੇਟ ਪੜਤਾ ਬਹੁਤ ਜਾਇਜ਼ ਵਾਜਬ, ਬੱਤੀ ਹਜ਼ਾਰ ਦੇ ਵਿੱਚੋਂ ਕੋਈ ਸੌ ਰੁਪਏ ਵੀਰਾਂ ਦਾ ਛੋਟ ਕਰਾਂਗੇ, ਠੀਕ ਆ। ਪਹਿਲੇ ਨੰਬਰ ਤੇ ਇਹ ਵੈੜ ਸੀ, ਸੈਕਿੰਡ ਨੰਬਰ ਤੇ ਤੁਹਾਨੂੰ ਆ ਜਰਸੀ ਇੱਕ ਵਿਖਾ ਦਿੰਦੇ ਆ, ਠੀਕ ਆ। ਬਰੀਡ ਵਾਈਜ਼ ਆਪਾਂ ਦੋਸਤੋ ਦੇਖੀਏ ਤਾਂ ਜਰਸੀ ਬਰੀਡ ਦੇ ਵਿੱਚ ਆ ਵੈੜ, ਠੀਕ ਆ। ਤੇ ਸੂਆ ਇਹ ਕਿੰਨਵਾਂ ਸੂ ਰਹੀ ਹੈ ਜੀ?
ਸੂਆ ਵੀਰ ਜੀ ਇਹਦਾ ਦੂਜਾ ਜੋ।
ਦੂਜੇ, ਠੀਕ ਆ।
ਹਾਂਜੀ,
ਤੇ ਬਲਜੀਤ ਇਹ ਵੀ ਦਿਨ ਮਤਲਬ ਖੁੱਲੇ ਲੈਂਦੀ ਹੈ ਜੀ ਨਾ, ਬਾਰਾਂ ਤੇਰਾਂ ਦਿਨ, ਠੀਕ ਆ ਜੀ।
ਬਾਰਾਂ ਤੇਰਾਂ ਦਿਨ ਲੈ ਜਾਊਗੀ ਇਹ ਵੀ। ਹਾਂਜੀ, ਬਣੂ ਚੰਗੀ।
ਬਾਰਾਂ ਤੇਰਾਂ ਦਿਨ ਆ ਦੋਸਤੋ, ਹੈ ਪੰਜਾਬ ਦੀ ਜਰਸੀ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ
ਬਰੀਡ ਵਾਈਜ਼ ਜਿਹੜੀ ਦੋਸਤੋ ਬਿਲਕੁਲ ਪੰਜਾਬ ਦੀ ਜਰਸੀ, ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਲਾਲ ਰੰਗ ਆ, ਬਿਲਕੁਲ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਆ ਵੀ ਲਾਲ ਰੰਗ, ਠੀਕ ਆ ਬਿਲਕੁਲ। ਤੇ ਆਹ ਫੇਸ ਕੁਆਲਿਟੀ ਆ, ਛੋਟਾ ਜਿਹਾ ਕੰਨ, ਬੂਥੀ ਬਾਥੀ ਵੇਖੋ ਬਿਲਕੁਲ ਛੋਟੀ ਜੀ, ਡੂੰਘਾਈ ਡੂੰਘਾਈ ਬਿਲਕੁਲ ਅੱਖਾਂ ਦੇ ਵਿੱਚ ਉਸੇ ਤਰ੍ਹਾਂ ਹੀ, ਠੀਕ ਆ।
ਹਾਂਜੀ, ਬਾਕੀ ਬਣੂ ਚੰਗੀ।
ਆਹ ਦੇਖੋ, ਹਜੇ ਦਸ ਤੋਂ ਬਾਰਾਂ ਦਿਨ ਹਜੇ ਦੋਸਤੋ ਸਮਾਂ ਪਿਆ ਹੈ, ਠੀਕ ਆ।
ਹੋ ਜਾ। ਹਾਂਜੀ
ਤੇ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਪੂਰਾ ਬਣ ਕੇ ਤਿਆਰ ਹੋਊਗੀ। ਬਾਕੀ ਢਿੱਲ ਢੁੱਲ ਹੈ, ਠੰਡੀ ਹੈ ਪੂਰੀ ਹੈ।
ਹਾਂਜੀ, ਬਹੁਤ ਜ਼ਿਆਦੀ।
ਆਹ ਲਓ ਲਓ ਜੀ, ਠੀਕ ਆ ਜੀ।
ਇੱਧਰ ਦੇਖੋ।
ਠੰਡੀ ਧੀਰੀ ਆ ਪੂਰੀ, ਸੀਲ ਸਾਊ।
ਹਾਂਜੀ,
ਲਓ ਜੀ ਬਲਜੀਤ ਤੋਰ ਲਈਏ ਨੂੰ ਵੀ। ਜਰਸੀ ਬਰੀਡ ਦੇ ਵਿੱਚ ਆ ਦੋਸਤੋ, ਬਹੁਤ ਵੀਰ ਜਿਹੜੀ ਡਿਮਾਂਡ ਰੱਖਦੇ ਆ ਜਰਸੀ ਬਰੀਡ ਦੇ ਵਿੱਚ ਬੈੜ ਖਰੀਦਣ ਦੀ, ਉਹਨਾਂ ਵੀਰਾਂ ਲਈ ਖਾਸ ਤੌਰ ਤੇ ਇਹ ਬੈੜ ਜਿਹੜੀ ਦੋਸਤੋ ਆਪਾਂ ਦਿਖਾ ਰਹੇ ਹਾਂ ਦੂਜੇ ਨੰਬਰ ਤੇ। ਢਿੱਲ ਢੁੱਲ ਕਾਫੀ ਆ, ਲਾਏ ਪਈ ਆ ਨਾਰਮਲੀ ਹਜੇ ਆਪਾਂ ਦੇਖੀਏ ਤੇ ਲਾਏ ਪਈ ਆ, ਠੀਕ ਆ ਜੀ। ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ ਜੇ, ਤੇ ਤਕਰੀਬਨ ਕੋਈ ਦਸ ਤੋਂ ਬਾਰਾਂ ਦਿਨ ਹਜੇ ਖੁੱਲੇ ਡੁੱਲੇ ਲੈ ਕੇ ਜਾਊਗੀ। ਨਾ ਵੇਖੋ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ ਜੀ, ਮੀਡੀਅਮ ਹਾਈਟ ਦੀ ਆ। ਤੇ ਬਾਕੀ ਥਣ ਥੁਣ ਪ੍ਰੋਪਰ ਜਿਹੜਾ ਮੁੱਠੀ ਵਾਲਾ ਬਿਲਕੁਲ ਹੱਥੀ ਚਵਾਈ ਵਾਲਾ ਥਣ ਵੇਖੋ ਜੀ, ਠੀਕ ਆ। ਲੰਬਾਈ ਦੇ ਵਿੱਚ ਥਣ ਦੀ ਕੁਆਲਿਟੀ ਕਾਫੀ ਚੰਗੀ ਆ, ਵੇਖੋ। ਲਓ ਜੀ ਬੰਨ ਲਈਏ, ਠੀਕ ਹੈ ਜੀ। ਅੱਛਾ, ਇਹਦਾ ਮੁੱਲ ਫਿਰ ਕੀ ਕਰਦੇ ਬਲਜੀਤ ਬਾਈ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਹੈ ਜੀ।
ਆਹਾ
ਮੁੱਲ ਤੇ ਭਾਵੇਂ ਚਾਲੀ ਦੀ ਵੇਚ ਦਈਏ ਤਿਆਰ ਕਰਕੇ, ਹੁਣ ਦੇ ਦਾਂਗੇ ਪੈਂਤੀ ਹਜ਼ਾਰ ਦੀ।
ਹਾਂਜੀ, ਪੈਂਤੀ ਦੀ,
ਪੈਂਤੀ ਚੋਂ ਹਜ਼ਾਰ ਛੋਟ ਕਰ ਦਾਂਗੇ।
ਹਜ਼ਾਰ ਪੈਂਤੀ ਚੋਂ ਵੀ ਚੌਂਤੀ ਦੀ।
ਹਾਂਜੀ, ਚੌਂਤੀ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਲਓ ਵੀ ਦੋਸਤੋ, ਚੌਂਤੀ ਹਜ਼ਾਰ ਦੀ ਇਹ ਜਰਸੀ ਬੈੜ ਮਿਲ ਜੂ।
ਬਾਕੀ ਬਹੁਤ ਚੰਗੀ ਵੈੜ ਵਾ, ਤਿਆਰ ਹੋਈ ਭਾਵੇਂ ਬਤਾਲੀ ਤਰਤਾਲੀ ਦੀ ਵਿਕ ਜੇ।
ਹੂੰ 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 ਨਾ ਕਰੋ ਚੈੱਕ, ਠੀਕ ਹੈ ਜੀ।
ਹਾਂਜੀ, ਬਹੁਤ ਢਿੱਲਾ ਢੁੱਲਾ ਜੀ।
ਦੁੱਧ ਨਾਰਮਲੀ ਮੈਨੂੰ ਤਾਂ ਬਾਰਾਂ ਤੇ ਬਾਰਾਂ ਚੌਦਾਂ ਲੀਟਰ ਇਹਨੂੰ ਪੀਂਦਾ।
ਹਾਂਜੀ ਹਾਂਜੀ, ਰਮਾਨ ਨਾਲ ਹੀ ਦੇ ਦੂਗੀ।
ਠੀਕ ਹੈ, ਬਾਰਾਂ ਤੇਰਾਂ ਲੀਟਰ ਦੀ ਜਿਹੜੀ ਦੋਸਤੋ।
ਤੁਹਾਨੂੰ ਪਤਾ ਇਹਨਾਂ ਦਾ ਕੱਦ ਛੋਟਾ ਹੁੰਦਾ, ਦੁੱਧ ਥੱਲੇ ਵੱਧ ਹੁੰਦਾ।
ਹਾਂ ਬਿਲਕੁਲ।
ਹਾਂਜੀ
ਤੇ ਵੈਸੇ ਬਾਹਲਾ ਛੋਟਾ ਹੈ, ਉਹਨਾਂ ਛੋਟੇ ਸਾਈਜ਼ ਦੇ ਵਿੱਚ ਨਹੀਂ ਆ ਜਾਂਦਾ, ਇਹ ਵੈਸੇ ਮੀਡੀਅਮ ਜੀ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰਲਦਾ ਮਿਲਦਾ ਕੱਦ ਕਾਠ ਦੋਸਤੋ ਨਾਰਮਲ, ਠੀਕ ਹੈ।
ਬਾਕੀ ਪਿਓਰ ਆ, ਕੋਈ ਐ ਨਹੀਂ ਵੀ।
ਤੇ ਬਰੀਡ ਵਿੱਚ ਫੁੱਲ ਬਟਾ ਫੁੱਲ ਬਰੀਡ ਆ ਜਰਸੀ, ਠੀਕ ਹੈ ਜੀ।
ਹਾਂਜੀ
ਤੇ ਦੇਣੀ ਆ ਬਸ ਜਿਹੜੇ ਦਸ ਬਾਰਾਂ ਲੈਂਦੀ ਆ, ਬਾਕੀ ਬਣੂਗੀ ਕਾਫੀ, ਠੀਕ ਆ।
ਹਾਂਜੀ, ਦੇਣੀ।
ਤੇ ਉਹ ਹਿਸਾਬ ਨਾਲ ਵੇਖੀਏ ਤੇ ਚੌਂਤੀ ਹਜ਼ਾਰ ਮੁੱਲ ਵੀ ਜਿਹੜਾ ਦੋਸਤੋ ਬਿਲਕੁਲ ਜਾਇਜ਼ ਵਾਜਬ ਰੇਟ ਅੱਜ ਦੇ ਸਮੇਂ। ਕਿਸੇ ਵੀਰ ਨੇ ਬਿਲਕੁਲ ਤਿਆਰੀ ਦੇ ਦੋ ਪੈਸੇ ਕੱਢਣੇ ਆ ਵਪਾਰ ਦੀ ਲਾਈਨ 'ਚ, ਤੇ ਉਹ ਵੀ ਵੀਰ ਤੁਸੀਂ ਕੱਢ ਸਕਦੇ ਆ, ਲਿਜਾ ਕੇ ਨਫਾ ਵੀ ਦੇ ਸਕਦੀ ਹੈ, ਠੀਕ ਆ ਜੀ। ਤੇ ਇਹ ਆ ਸੈਕਿੰਡ ਨੰਬਰ, ਦੂਜੇ ਨੰਬਰ ਤੇ ਵਹਿੜ ਜਿਹੜੀ ਤੁਹਾਨੂੰ ਦਿਖਾਈ ਆ। ਇਸ ਤੋਂ ਬਾਅਦ ਇੱਕ ਹੋਰ ਨਗ ਜਿਹੜਾ ਉਹ ਵੀ ਮੈਨੂੰ ਲੱਗਦਾ ਗੱਭਣ ਹੀ ਹੈ,
ਹਾਂਜੀ ਹਾਂਜੀ
ਕ੍ਰੋਸ 'ਚ ਹੀ ਆ ਗਈ ਹੈ ਜੀ।
ਹਾਂਜੀ, ਇਹ ਕ੍ਰਾਸ ਆ ਜੀ, ਬਹੁਤ ਪਲੀ ਪੁਲੀ ਵੈੜ ਆ।
ਹਾਂ ਹੂੰ ਲਓ ਵੀ ਭਰਾਵੋ, ਇਹ ਕ੍ਰੋਸ ਪਣ ਦੇ ਵਿੱਚ ਜਿਹੜੀ ਅਗਲੀ ਵਹਿੜ ਤੁਹਾਨੂੰ ਆਪਾਂ ਦਿਖਾ ਰਹੇ ਆ। ਆਹ ਦੇਖੋ, ਆਹ ਦੇਖੋ,
ਬਾਕੀ ਇਹ ਵੀ ਵੈੜ ਬਹੁਤ ਪੰਡਾ ਹੀ ਪਾ ਦੂਗੀ।
ਹਾਂ ਆਹ ਦੇਖੋ,
ਪਲੀ ਪੁਲੀ ਵੇਖੋ ਕਿੰਨੀ ਆ।
ਠੀਕ ਹੈ। ਇਹ ਸੂਆ ਕਿੰਨਵਾਂ ਸੂ ਰਹੀ ਆ?
ਇਹ ਸੂਆ ਵੀਰ ਜੀ ਦੂਜਾ ਜੋ।
ਦੂਜੇ ਸੂਬੇ ਆ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਠੰਡੀ ਸੀਲ ਆ, ਵੇਖੋ ਇੱਧਰ।
ਹਾਂ ਲਓ ਵੀ ਦੋਸਤੋ, ਆਹ ਕਰੋ ਚੈੱਕ, ਠੀਕ ਆ। ਵੀ ਠੰਡੀ ਸੀਲ ਸੌ ਪੂਰੀ ਆ। ਤੇ ਦਿਨ ਕਿੰਨੇ ਕੁ ਲੈਂਦੀ ਦੱਸਿਆ?
ਹਾਂਜੀ। ਦਿਨ ਵੀਰ ਜੀ ਉਹ ਤੇ ਵੀਹ ਆਂਦੇ ਸੀ, ਵੱਧ ਵੀ ਖੜ ਸਕਦੀ, ਦੋ ਚਾਰ ਦਿਨ ਘੱਟ ਵੀ ਖੜ ਸਕਦੀ ਆ।
ਹਾਂ ਵੀਹ ਦਿਨ
ਹਾਂਜੀ, ਵੀਹ ਦਿਨ ਪੱਕੇ ਆ ਗਰੰਟੀ ਵਾਲੇ।
ਆ, ਕੋਈ ਵੀਹ ਕੁ ਦਿਨ ਮੰਨ ਕੇ ਸੌਦਾ ਕਰੇ।
ਹਾਂਜੀ, ਇਹ ਨਹੀਂ ਵੀ ਮਹੀਨਾ ਖੜੂਗੀ, ਡੇਢ ਖੜੂਗੀ।
ਆ
ਬਾਕੀ ਪੂਰੀ ਲਾਏ ਪਈ ਵੇਖੋ।
ਹਾਂ ਆਹ ਕਰੋ ਚੈੱਕ ਜੀ,
ਹਾਂਜੀ, ਬਾਕੀ ਠੰਡੀ ਸੀਲ ਆ।
ਠੀਕ ਹੈ। ਤੇ ਬਲਜੀਤ ਤੋਰ ਕੇ ਦੂਜਾ ਸੂਬਾ ਹੀ ਇਹ, ਦੂਜੇ ਸੂਬੇ ਆ, ਠੀਕ ਹੈ ਜੀ।
ਹਾਂਜੀ, ਦੂਜਾ ਦੂਜਾ।
ਸੈਕੰਡ ਟਾਈਮਰ ਆ। ਤੇ ਸਾਹੀਵਾਲ ਦਾ ਜਿਹੜਾ ਦੋਸਤੋ ਕ੍ਰੋਸ ਪਣ ਹੈਗਾ, ਠੀਕ ਹੈ ਜੀ। ਤੇ ਹਾਈਟ ਕੱਦ ਦੀ ਬਹੁਤ ਵਧੀਆ, ਨਿੱਗਰ ਆ ਪੂਰੀ, ਠੀਕ ਆ। ਪਲੀ ਪੁਲੀ ਪੂਰੀ ਆ, ਸਭ ਵੀ ਠੀਕ ਆ, ਰਾਜੀ ਆ ਜਿੰਨੀ ਹੈਗੀ ਆ ਪ੍ਰੋਪਰ ਪੂਰੀ ਰਾਜੀ ਆ। ਮੀਡੀਅਮ ਹਾਈਟ ਦੇ ਵਿੱਚ ਫੁੱਲ ਪਟਾ ਫੁੱਲ ਰਾਜੀ। ਆਹ ਵੇਖੋ, ਤੇ ਵੀਹ ਦਿਨ ਘੱਟੋ ਘੱਟ ਵੀ ਵੀਹ ਦਿਨ ਕੋਈ ਮੰਨ ਕੇ ਵੀਰ ਸੌਦਾ ਕਰੇ, ਠੀਕ ਆ। ਆਹ ਦੇਖੋ, ਲਿਆਓ ਜੀ, ਠੀਕ ਆ। ਬੇਸ਼ੱਕ ਦੋਸਤੋ ਥੋੜ੍ਹੇ ਦਿਨ ਦੀ ਕੱਚੀ ਆ, ਠੀਕ ਆ, ਪਰ ਵੈੜ ਬਣੂਗੀ ਪੂਰਾ, ਠੀਕ ਆ ਜੀ।
ਹਾਂਜੀ,
ਥੱਲਿਓਂ ਆਰਡਰ ਦੀ ਕੁਆਲਿਟੀ ਵੇਖੀਏ ਤਾਂ ਪੂਰੀ ਬਣ ਕੇ ਤਿਆਰ ਹੋਊਗੀ।
ਬਾਕੀ ਹਾਂਜੀ, ਠੰਡੀ ਸੀਲ ਭਾਵੇਂ ਜਿੱਥੇ ਮਰਜੀ।
ਸੋ ਢਿੱਲ ਢੁੱਲ ਬਹੁਤ ਜ਼ਿਆਦੀ, ਆਹ ਦੇਖੋ, ਤੇ ਸੀਲ ਸਾਊ ਠੰਡੀ ਧੀਰੀ ਪੂਰੀ। ਲਓ ਵੀ ਭਰਾਵੋ, ਠੀਕ ਆ। ਇਹ ਬਿਲਕੁਲ ਤੀਸਰੇ ਨੰਬਰ ਤੇ ਅੱਜ ਤਿੰਨ ਵਹਿੜਾਂ ਸੀ ਜਿਹੜੀਆਂ ਦੋਸਤੋ ਹੈ, ਤਿੰਨੇ ਗੱਭਣ ਆ, ਕੋਈ ਅੱਠ ਅੱਠ ਦਸ ਦਸ ਦਿਨ, ਦਸ ਦਿਨ, ਬਾਰਾਂ ਦਿਨ, ਇਹ ਵੀਹ ਦਿਨ, ਇਸੇ ਤਰ੍ਹਾਂ ਦੋਸਤੋ ਇਹਨਾਂ ਨੇ ਦਿਨਾਂ ਦੀਆਂ ਕੱਚੀਆਂ ਨੇ, ਠੀਕ ਆ। ਸਮਾਂ ਲੈਂਦੀਆਂ ਨੇ, ਦਸ ਦਸ ਦਿਨ ਕੋਈ ਸਾਂਭਣ ਦੀ ਲੋੜ ਆ। ਬਾਕੀ ਜਿਹੜੇ ਵੀਰ ਨੇ ਕੋਈ ਦੋ ਪੈਸੇ ਵਿੱਚੋਂ ਕੱਢਦੇ ਆ, ਉਹ ਵੀ ਤੁਸੀਂ ਕੱਢ ਸਕਦੇ ਜੇ ਯਕੀਨਨ, ਠੀਕ ਹੈ ਜੀ, ਕਿਉਂਕਿ ਰਾਜੀ ਆ, ਵਜਨ ਵਜਨ ਪੂਰਾ ਹੈਗਾ ਵਹਿੜਾਂ ਦਾ। ਤੇ ਇਹਦਾ ਮੁੱਲ ਅੱਜ ਕੀ ਕਰਾਂਗੇ ਆਪਾਂ?
ਵੀਰ ਜੀ ਮੁੱਲ ਇਹਦਾ ਵੀ ਜਾਇਜ਼ ਹੀ ਆ, ਬੱਤੀ ਹਜ਼ਾਰ ਦੀ ਦੇ ਦਾਂਗੇ।
ਹੂੰ ਬੱਤੀ ਹਜ਼ਾਰ ਦੇ ਆ
ਹਾਂਜੀ, ਵੈਟ ਤਿਆਰ ਹੋ ਕੇ ਪੰਤਾਲੀ ਹਜ਼ਾਰ ਦੀ ਵਿਕੂਗੀ।
ਅੱਜ ਆਫਰਾਂ ਹੀ ਹੈ ਫਿਰ ਹੈ।
ਹਾਂਜੀ, ਆਫਰਾਂ ਹੀ ਅੱਜ ਜੀ।
ਲਓ ਜੀ ਬੱਤੀ ਹਜ਼ਾਰ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਸੇਵਾ ਹੀ ਆ ਬਸ, ਦੋ ਚਾਰ ਦਿਨ ਜਿਹੜੀ ਕਰਾ ਜੂਗੀ ਤੇ ਬਾਕੀ ਰੋਟੀ ਦਊਗੀ ਫੁੱਲ ਜਿਹੜਾ ਵੀਰ ਖੜੂਗਾ।
ਹੈ ਪੂਰੀ ਤਿਆਰੀ ਤੇ ਆ ਦੋਸਤੋ, ਕੋਈ ਦਸ ਵੀਹ ਦਿਨ ਵੀਹ ਦਿਨ ਕੋਈ ਜ਼ਿਆਦਾ ਸਮੇਂ ਨਹੀਂ।
ਹਾਂਜੀ
ਹੂੰ ਸਹੀ ਹੈ। ਬਾਕੀ ਥਣ ਥੁਣ ਬਹੁਤ ਸੋਹਣੇ ਆ ਤੇ ਤਿੱਪਣ ਤੋਪਣ ਤਿੰਨਾਂ ਦਾ ਵਧੀਆ ਰਿਕਾਰਡ ਆ।
ਹਾਂਜੀ ਹਾਂਜੀ, ਐ ਓਕੇ। ਹਾਂਜੀ ਹਾਂਜੀ, ਬਹੁਤ ਵਧੀਆ।
ਤਿੱਪਣ ਤਿੰਨੇ ਏਕੜ ਜਿਹੜਾ ਦੋਸਤੋ ਨੰਬਰ ਹੈਗੀਆਂ ਨੇ, ਠੀਕ ਆ। ਤਿੱਪਣ ਬਿਲਕੁਲ ਇੱਕੋ ਜਿਹਾ ਨੀਰਾ, ਇੱਕੋ ਜਿਹਾ ਸ਼ਹਿਦ ਇਹਨਾਂ ਤਿੰਨਾਂ ਵਹਿੜਾਂ ਦੇ ਆਉਂਦਾ ਹੋਊਗਾ।
ਹਾਂਜੀ
ਤਸੱਲੀ ਨਾਲ ਚਾਰੇ ਚਾਰੇ ਥਣ ਜਿਹੜੇ ਪ੍ਰੋਪਰ ਚੱਲਦੇ ਆ, ਠੀਕ ਆ। ਆਪਦਾ ਕੋਈ ਵੀਰ ਗੱਭਣ ਪਸ਼ੂ ਆ, ਆਪਦਾ ਤਸੱਲੀ ਨਾਲ ਤੁਸੀਂ ਵਰਾ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਇਹਦਾ ਬਲਜੀਤ ਬੱਤੀ ਹਜ਼ਾਰ ਦੇ ਵਿੱਚੋਂ ਲੈਸ ਹੋ ਜਾਊ ਸੌ ਸੌ ਰੁਪਈਆ ਆ।
ਹਾਂਜੀ, ਸੌ ਰੁਪਿਆ ਛੋੜ ਹੀ ਕਰਾਂਗੇ ਵੀਰ ਜੀ।
ਮੁੱਲ ਪਹਿਲਾਂ ਹੀ ਜਾਇਜ਼ ਕਰ ਬੈਠੇ ਆ ਨਾ।
ਹਾਂਜੀ, ਜਾਇਜ਼ ਹੀ ਆ। ਹਾਂਜੀ ਹਾਂਜੀ, ਵੈਟ ਤੇ ਭਾਵੇਂ ਪੰਤਾਲੀ ਹਜ਼ਾਰ ਦੀ ਵਿਕ ਜੂਗੀ।
ਤੇ ਬਿਲਕੁਲ ਜੀ। ਤੇ ਕੀ ਨੰਬਰ ਆਪਣਾ ਬੋਲ ਦਈਏ ਜੀ?
ਨੰਬਰ ਆਪਣਾ ਵੀਰ ਜੀ ਹੈਗਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂਜੀ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਆਪਾਂ ਵੀਰ ਬਲਜੀਤ ਸਿੰਘ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ। ਤਿੰਨ ਵਹਿੜਾਂ ਦਿਖਾਤੀਆਂ ਅੱਜ ਆਪਾਂ ਇਸ ਘਰੋਂ। ਜਰਸੀ ਬਰੀਡ ਦੇ ਵਿੱਚ ਵੀ ਇੱਕ ਬਿਲਕੁਲ ਨਾਗਵੀਰ ਨੇ ਲਿਆ ਕੇ ਪੇਸ਼ ਕੀਤਾ, ਉਹਦੇ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਜੀ। ਇੱਕ ਪਹਿਲੇ ਨੰਬਰ ਤੇ ਜਿਹੜੀ ਵਹਿੜ ਦਿਖਾਈ ਆ, ਤਿਆਰੀ ਕਰਦੀ ਜਾ ਰਹੀ ਹੈ, ਠੀਕ ਆ ਜੀ। ਪਹਿਲੇ ਨੰਬਰ ਵਾਲੀ ਬਿਲਕੁਲ ਜਲਦੀ ਸੂਪੂਗੀ, ਕੋਈ ਅੱਠਾਂ ਦਸਾਂ ਦਿਨਾਂ ਦੇ ਦੌਰਾਨ ਤਿਆਰੀ ਬਿਲਕੁਲ ਲਾਏ ਪਈ ਆ, ਤਿਆਰੀ ਪ੍ਰੋਪਰ ਕਰਨੀ ਸ਼ੁਰੂ ਕਰਤੀ ਹੈ, ਠੀਕ ਆ। ਤੇ ਜਰਸੀ ਦੇ ਵੀ ਕੋਈ ਦਸ ਤੋਂ ਬਾਰਾਂ ਦਿਨਾਂ ਤੇ ਇਹਦੇ ਵੀਹ ਕੁ ਦਿਨ ਜਿਹੜੇ ਲਾਸਟ ਦੇ ਵਿੱਚ ਦਿਖਾਈ ਹੈ। ਪਸ਼ੂ ਸਾਰੇ ਚੰਗੇ ਆ, ਆਪਦੀ ਨਰਕ ਪਰਖਾ ਤਸੱਲੀ ਆ, ਘਰ ਵਿਜ਼ਿਟ ਕਰਕੇ ਕੋਈ ਵੀਰ ਕਰ ਲੇ ਟਿੱਪ ਕੇ, ਠੀਕ ਆ। ਤੇ ਸ਼ਿਬਾਜਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ ਬਿਲਕੁਲ। ਜਦੋਂ ਦੋਸਤੋ ਆਪਾਂ ਦਿਆਲਪੁਰੇ ਤੋਂ ਘੁਰਕਵਿੰਡ ਤੇ ਅੱਗੇ ਲਾਖਣਾ ਪਿੰਡ ਟੱਪਦੇ ਆ ਤੇ ਅਗਲੇ ਪਾਸੇ ਸ਼ਿਬਾਜਪੁਰ ਤੋਂ ਦੋਸਤੋ ਕੋਈ ਤਿੰਨ ਕੁ ਕਿਲੋਮੀਟਰ ਪਿੱਛੇ ਪੀ ਐਚ ਭੱਠਾ, ਪੀ ਐਚ ਭੱਠੇ ਤੋਂ ਤੁਸੀਂ ਟਰਨ ਲੈ ਕੇ ਬਾਈ ਹੋਰਾਂ ਦੀਆਂ ਬਾਹਰ ਹਵੇਲੀਆਂ ਤੇ ਆ, ਠੀਕ ਆ ਜੀ ਘਰ। ਤੇ ਨੰਬਰ ਵੈਸੇ ਚੱਲਦੇ ਆ ਲਗਾਤਾਰ ਸਕਰੀਨ ਤੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।